ਦੇਖੋ ਜੀ, ਗੱਲ ਇਹ ਹੈ, ਇਹ ਲੈਂਡ ਪਾਲਿਸੀ ਦੇ ਖਿਲਾਫ ਇਹ ਅੱਜ ਦਾ ਧਰਨਾ ਹੈ। ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ, ਜਿਹਦੇ ਚ 24,000 ਏਕੜ ਕੇਵਲ ਲੁਧਿਆਣੇ ਦਾ ਹੈ। 50,000 ਦੇ ਲਗਭਗ ਇਹ ਜ਼ਮੀਨ ਅਕਵਾਇਰ ਕਰਨੀ ਚਾਹੁੰਦੇ ਹੈ। ਕਿਸੇ ਦੀ ਕੋਈ ਡਿਮਾਂਡ ਨਹੀਂ। ਹਜੇ ਫਲੈਟਸ ਖਾਲੀ ਪਏ ਹੈ, ਮਾਲਸ ਖਾਲੀ ਪਏ ਹੈ, ਪਲਾਟਸ ਖਾਲੀ ਪਏ ਹੈ, ਲੇਕਿਨ ਇਹ ਕੇਵਲ ਤੇ ਕੇਵਲ ਪੈਸੇ ਇਕੱਠੇ ਕਰਨ ਦਾ ਤਰੀਕਾ ਹੈ। ਸੀਐਲਯੂ ਨੂੰ ਜਿਹੜੀਆਂ ਫੀਸਿਸ ਵਧਾਤੀਆਂ ਤੇ ਲੈਂਡ ਪੂਲਿੰਗ ਦੇ ਤਹਿਤ ਜਮਾ ਕਿਸਾਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਜਦ ਕਿ ਲੈਂਡ ਆਰਡੀਨੈਂਸ ਬਿੱਲ ਇਹ ਕਹਿੰਦਾ ਕਿ ਜਦ ਤੱਕ 85% ਉਸ ਪਿੰਡ ਦੇ ਕਿਸਾਨ ਸਹਿਮਤ ਨਹੀਂ ਹੈ, ਓਨਾ ਚਿਕਰ ਉਹਨਾਂ ਦੀ ਜ਼ਮੀਨ ਅਕਵਾਇਰ ਨਹੀਂ ਕੀਤੀ ਜਾ ਸਕਦੀ। ਔਰ ਅਸੀਂ ਇਸ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਹਾਂ। ਇਹਦੇ ਨਾਲ ਹਜੇ ਤੱਕ ਇਹ ਮੋਹਾਲੀ ਦੇ ਵਿੱਚ ਇਹ ਲੈਂਡ ਪੂਲਿੰਗ ਪਾਲਿਸੀ ਆਈ ਸੀ, ਹਜੇ ਤੱਕ 10-10 ਸਾਲਾਂ ਦਾ ਕਿਸਾਨਾਂ ਨੂੰ ਪੋਜੈਸ਼ਨ ਨਹੀਂ ਮਿਲਿਆ। ਇਹ 1 ਏਕੜ ਦੇ ਵਿੱਚੋਂ 1000 ਗਜ਼ ਦਾ ਪਲਾਟ ਰਿਹਾਇਸ਼ੀ ਤੇ 200 ਗਜ਼ ਕਮਰਸ਼ੀਅਲ ਦੇਣਾ ਚਾਹੁੰਦੇ। ਉਹਦੇ ਵਿੱਚ ਵੀ ਜਿਹੜਾ ਮਾੜਾ ਪਲਾਟ ਹੁੰਦਾ ਕਿੱਲੇ ਦਾ, ਬੈਕ ਸਾਈਡ ਤੇ ਚੰਗੀ ਜ਼ਮੀਨ ਆਪ ਰੱਖਦੇ, ਔਰ ਇਹਦੇ ਨਾਲ ਛੋਟਾ ਮਾਰਜਨਲ ਜਿਹੜਾ ਕਿਸਾਨ ਹੈ ਉਹਦਾ ਬੜਾ ਨੁਕਸਾਨ ਹੈ। ਅੱਛਾ, ਇਹਨਾਂ ਨੇ ਜਾਣੀ ਕਿ 30% ਇਹ ਰਿਟਰਨ ਕਰਦੇ। ਜੇ ਕਿਸੇ ਦੇ 9 ਕਿੱਲੇ ਹੈ, ਲੈਂਡ ਪੂਲਿੰਗ ਚ ਆ ਗਏ, ਉਹਨੂੰ 3 ਕਿੱਲੇ ਰਿਟਰਨ ਦੇਣੇ। ਔਰ ਜੇ 30% ਹੋ ਗਿਆ, ਜੇ ਕਿਸੇ ਦੇ 50 ਏਕੜ ਹੈ, ਹੁਣ 50 ਏਕੜ ਕਿਸੇ ਆਮ ਬੰਦੇ ਕੋਲੇ ਤਾਂ ਹੈ ਨਹੀਂ, ਜਿਹੜੇ ਕੋਲੋਨਾਈਜ਼ਰ ਹੈ ਉਹਨਾਂ ਕੋਲੇ 50 ਏਕੜ ਜ਼ਮੀਨ ਹੈ, ਇਹ ਕਿਵੇਂ ਪੈਸਾ ਇਕੱਠਾ ਕਰਨਗੇ, ਜੇਬਾਂ ਭਰਨਗੇ? ਉਹ 50 ਏਕੜ ਵਾਲੇ ਨੂੰ ਇਹ 30 ਏਕੜ ਵਾਪਸ ਕਰਨਗੇ, ਜਾਣੀ ਕਿ 60% ਉਹਨੂੰ 66% ਵਾਪਸ ਕਰਨਗੇ, ਛੋਟੇ ਕਿਸਾਨ ਨੂੰ 30%। ਫੇਰ ਉਹਨੂੰ ਇਹ ਕਹਿਣਗੇ ਕਿ ਤੇਰੀ ਸਾਰੀ ਜਿਹੜਾ ਕਿੱਲੇ ਮਗਰ ਕਰੋੜ ਰੁਪਈਆ ਲੱਗਦਾ ਹੈ ਡਿਵੈਲਪਮੈਂਟ ਚਾਰਜਿਸ, ਉਹ ਅਸੀਂ ਕਰਕੇ ਦੇਵਾਂਗੇ, ਉਹਨੂੰ ਅਸੀਂ ਸੜਕਾਂ ਬਣਾ ਕੇ ਦੇਵਾਂਗੇ, ਸੀਵਰੇਜ ਪਾ ਕੇ ਦੇਵਾਂਗੇ, ਲਾਈਟਾਂ ਤੇ ਅੰਡਰ ਦਾ ਘਰ ਬਣਾਉਣ ਦੀ ਪਾਲਿਸੀ ਹੈ। ਜਿਹੜਾ ਰੇਟ ਹੈ ਉਹ 50-60 ਹਜ਼ਾਰ ਰੁਪਏ ਹੈ। 200 ਗੱਜ ਦਾ ਪਲਾਟ 1 ਕਰੋੜ 20 ਲੱਖ ਦਾ ਹੋ ਗਿਆ, ਜਾਣੀ ਕਿ ਮਾਰਜਨਲ ਜਿਹੜਾ ਬੰਦਾ ਹੈਗਾ ਉਹ ਤਾਂ ਲੈ ਹੀ ਨਹੀਂ ਸਕਦਾ ਪਲਾਟ। ਸੋ ਕਹਿਣ ਦਾ ਮਤਲਬ ਟੋਟਲ ਫਲਾਪ, ਪੰਜਾਬ ਦੇ ਕਿਸਾਨਾਂ ਨਾਲ ਧੋਖਾ। ਔਰ ਅਗਰ ਖੇਤੀ ਪ੍ਰਧਾਨ ਸੂਬਾ ਨਾ ਰਿਹਾ, ਜਿਹੜਾ 80,000 ਕਰੋੜ ਰੁਪਈਆ ਕਣਕ ਤੇ ਝੋਨੇ ਦਾ ਸਾਨੂੰ ਆਉਂਦਾ ਹੈ, ਜਿਹੜਾ ਐਮਐਸਪੀ ਤੋਂ, ਉਹ ਖਤਮ ਹੋ ਜਾਏਗਾ ਤੇ ਸਾਡੀ ਇਕਨੋਮੀ ਡਾਊਨ ਹੋ ਜਾਏਗੀ। ਅੱਜ ਖੇਤੀ ਤੋਂ ਸਾਰੇ ਅਦਾਰੇ ਚੱਲਦੇ ਹੈ, ਪੈਲੇਸ, ਵਿਆਹ, ਸਭ ਕੁਝ ਖੇਤੀ ਤੋਂ ਚੱਲਦਾ ਹੈ, ਹੋਟਲ, ਬੈਂਡ ਬਾਜੇ, ਹਲਵਾਈ ਦੀਆਂ ਦੁਕਾਨਾਂ, ਕਰਿਆਨੇ ਦੀਆਂ ਦੁਕਾਨਾਂ। ਅਗਰ ਜ਼ਮੀਨ ਨਾ ਰਹੀ, ਅਗਰ ਖੇਤੀ ਪ੍ਰਧਾਨ ਸੂਬਾ ਨਾ ਰਿਹਾ, ਤੇ ਸਾਡੀ ਹੋਂਦ ਖਤਮ ਹੋ ਜਾਏਗੀ। ਸੋ ਇਹ ਗਲਤ ਪਾਲਿਸੀ ਹੈ, ਉਲਟਾ ਕੋਈ ਨਾ ਕੋਈ ਰੋਕ ਲਾਉਣੀ ਚਾਹੀਦੀ ਹੈ ਵੀ ਇਸ ਤੋਂ ਵੱਧ ਕਮਰਸ਼ੀਅਲ ਲੈਂਡ ਹੋ ਨਹੀਂ ਸਕਦੀ, ਇਹ ਹੋਣਾ ਚਾਹੀਦਾ ਹੈ। ਸੋ ਇਸ ਦੀ ਲੜਾਈ ਲੜਨ ਵਾਸਤੇ ਦਾਖਾ, ਜਗਰਾਉਂ ਤੇ ਗਿੱਲ ਹਲਕਾ ਤੇ ਸਾਹਨੇਵਾਲ ਜਿਹੜੇ ਨੇੜੇ ਨੇੜੇ ਏਰੀਏ, ਉਹਨਾਂ ਲੋਕਾਂ ਨੂੰ ਇੱਥੇ ਸੱਦਿਆ ਗਿਆ ਹੈ ਔਰ ਅਸੀਂ ਆਉਣ ਵਾਲੇ ਦਿਨਾਂ 'ਚ ਧਰਨਾ ਜਾਰੀ ਰੱਖਾਂਗੇ। ਔਰ ਇੱਕ ਗੱਲ ਦੱਸਣਾ ਚਾਹਣਾ, ਰਾਜੇ ਵੜਿੰਗ ਦੀ ਲਾਸ਼ ਤੋਂ ਲੰਘ ਕੇ ਇਹ ਲੈਂਡ ਪੂਲਿੰਗ ਹੋਏਗੀ। ਅਗਰ ਪੰਜਾਬ ਦਾ ਕਿਸਾਨ ਨਹੀਂ ਚਾਹੇਗਾ, ਚਾਹੇ ਜਾਨ ਦੇਣੀ ਪਵੇ, ਉਹਦੀ ਲੈਂਡ, ਉਹਦੀ ਜ਼ਮੀਨ ਖੋਹਣ ਨਹੀਂ ਦਿਆਂਗੇ। ਅਸੀਂ ਬੈਠਾਂਗੇ ਮੰਡੀਆਂ ਦੇ ਵਿੱਚ ਜਗਰਾਉਂ ਤੇ ਦਾਖੇ, ਲੋਕਾਂ ਤੋਂ ਮਤੇ ਲਵਾਂਗੇ। ਆਉਣ ਵਾਲੀਆਂ ਅਸੀਂ 18 19 ਤਰੀਕ ਨੂੰ ਪੰਚਾਇਤਾਂ ਮਤੇ ਪਾ ਕੇ ਸਾਨੂੰ ਦੇਣਗੀਆਂ ਤੇ ਫਿਰ ਅਸੀਂ ਉਹ ਮਤੇ ਲੈ ਕੇ ਗਵਰਨਰ ਕੋਲੇ ਜਾਣਾ ਪਵੇ, ਦੇਸ਼ ਦੀ ਲੋਕ ਸਭਾ 'ਚ ਲੜਾਈ ਲੜਨੀ ਪਵੇ, ਪੰਜਾਬ ਦੀ ਵਿਧਾਨ ਸਭਾ 'ਚ ਲੜਾਈ ਲੜਨੀ ਪਵੇ, ਤੇ ਚਾਹੇ ਹੁਕਮਰਾਨ ਇਹਨਾਂ ਪੁਲਿਸ ਵਾਲਿਆਂ ਦੇ ਜਾਂ ਸਰਕਾਰ ਦੇ ਕਰਿੰਦਿਆਂ ਦੇ ਅੱਗੇ ਲੜਨਾ ਪਵੇ, ਉਹ ਸਾਰੇ ਕੰਮ ਕਾਂਗਰਸ ਪਾਰਟੀ ਕਰੇਗੀ।
ਬੀਜੇਪੀ, Akali Dal ਔਰ ਕਾਂਗਰਸ ਤਿੰਨੇ ਗਲਾਡਾ ਦਫ਼ਤਰ ਦੇ ਬਾਹਰ ਧਰਨਾ, ਕੱਲ Akali Dal ਦਾ ਵੀ ਧਰਨਾ ਲੱਗਦਾ, ਸਾਰੀਆਂ ਪਾਰਟੀਆਂ ਇਸੇ ਮੁੱਦੇ ਤੇ ਜਿਹੜਾ ਵਿਰੋਧ ਪ੍ਰਦਰਸ਼ਨ।
ਦੇਖੋ, ਗੱਲ ਇਹ ਹੈ, ਇਹ ਪੰਜਾਬ ਦੀ ਮਾਂ ਦਾ ਮੁੱਦਾ ਹੈ, ਸਾਡੀ ਜ਼ਮੀਨ ਸਾਡੀ ਮਾਂ। ਇਸ ਮਾਂ ਦੇ ਮੁੱਦੇ ਤੇ ਅਸੀਂ ਸਾਰਿਆਂ ਨੂੰ ਅੱਡ ਅੱਡ ਤਰੀਕੇ ਦੇ ਨਾਲ ਆਪਦੇ ਆਪਦੇ ਜ਼ੋਰ ਨਾਲ ਲੜਨਾ ਚਾਹੀਦਾ ਹੈ। ਪੰਜਾਬ ਦੀ ਜ਼ਮੀਨ, ਕਿਸਾਨਾਂ ਦੀ ਜ਼ਮੀਨ ਖੋਹਣ ਨਹੀਂ ਦਿਆਂਗੇ।
Thank you, thank you.